ਬੁੱਢੀ ਬਣਾ ਕੇ ਪਾ ਲਓ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਅੱਛਾ,
ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰ ਤੁਸੀਂ ਆਏ ਕਰਨੀ ਆ, ਸੂਆ ਸਵਾਇਆ ਨਾਗਾ। ਬਾਕੀ ਜਾਣਕਾਰੀ ਬਾਈ ਤੋਂ ਲੈਣਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਇੱਕ ਵਹਿੜਾ ਅੱਜ ਬਗਾਊ।
ਇੱਕ ਆ ਜੀ, ਦੋ ਤਿੰਨ ਸੂਈ ਦੇ ਦੀਆਂ ਕੱਲ।
ਠੀਕ ਹੈ ਜੀ, ਤੇ ਕੀ ਡਿਟੇਲ ਆ ਬਾਈ ਤੇ ਕਦੋਂ ਸੂਈ ਆ?
ਹਾਂਜੀ, ਇਹ ਤੜਕੋ ਚਾਰ ਵਜੇ ਸੂਈ ਹੈ, ਮਗਰ ਵੱਛੀ ਹੈ, ਜੇਰ ਜਮਾਂ ਡਨ ਹੈ।
ਠੀਕ ਹੈ, ਜੇ ਰੁਕੇ ਆ। ਠੀਕ ਆ ਬਾਈ, ਕੀ ਠੀਕ ਹੈ ਜੀ, ਬੋਲਾ ਕੱਢਿਆ ਹੋਵੇ।
ਹਾਂਜੀ, ਦੂਜੇ ਸੂਏ ਵੱਛੀ ਹੈ। ਹਾਂਜੀ, ਬੋਲਾ ਕੱਢਿਆ ਜੀ ਸਾਢੇ ਚਾਰ ਕਿਲੋ।
ਠੀਕ ਆ ਬਾਈ, ਹੁਣ ਚੋਈ ਹੋਈ ਜਾਣੀ ਕਿ।
ਹਾਂ ਹਾਂ, ਚੋਈ ਹੈ।
ਠੀਕ ਆ ਜੀ, ਕਿੰਨਾ ਦੁੱਧ ਪਾ ਦੂਗੀ?
ਹਾਂ, ਦੁੱਧ ਦੇ ਆਰਡਰ ਦੇ ਹਿਸਾਬ ਨਾਲ ਵੇਖ ਲਓ ਤੁਸੀਂ।
ਠੀਕ ਆ ਜੀ, ਦੇ ਦੂਗੀ ਬਾਰਾਂ ਤੇਰਾਂ ਕਿਲੋ।
ਹਾਂ ਹਾਂ, ਖੁੱਲਾ ਦੇ ਦੂ
ਠੀਕ ਆ ਬਾਈ, ਤੋਰ ਦੀ ਮਾੜੀ ਜੀ। ਲਓ ਜੀ ਦੋਸਤੋ, ਜਰਸੀ ਵਹਿੜ ਆ, ਦੂਜਾ ਸੂਆ ਸੂਈ ਆ, ਸਵੇਰੇ ਚਾਰ ਵਜੇ ਸੂਈ ਆ ਬਾਈਆਂ ਦਾ।
ਵੱਛੀ ਨਾਲ।
ਵੱਛੀ ਨਾਲ ਆ, ਵੱਛੀ ਬਹੁਤ ਪਿਆਰੀ ਆ ਤੇ ਵੇਖ ਸਕਦੇ ਹੋ ਜੀ, ਵੱਛੀ ਨਾਲ ਆ ਗਈ ਇਹਦੇ। ਜੇ ਜੱਪਾ ਡਾਨਾ ਜਮਾ ਇਹਦਾ ਚਾਰ ਕਿਲੋ ਦੇ ਬਾਈ ਦਾ ਬੋਲਾ ਕੱਢਿਆ ਵਾ। ਫੇਸ ਵਾਲੀ ਬਹੁਤ ਬੋਦੀ ਵਾਲੀ ਵਹਿੜ, ਨਿੱਕਾ ਕਾਨਾ, ਜਰਸੀ ਬਰੀਡ ਦੀ ਹੈਗੀ, ਸੋਹਣਾ ਥਣ ਹਵਾਨਾ। ਹੁਣ ਤਾਂ ਬਾਈ ਕਹਿੰਦਾ ਚੋਈ ਹੋਈ ਹੈਗੀ, ਜੇ ਕਿਤੇ ਨਹੀਂ ਚੋਈ ਹੁੰਦੀ ਤਾਂ ਇਹਨੇ ਫਸੀ ਖੜਨਾ ਸੀਗਾ। ਬਾਕੀ ਤੁਹਾਨੂੰ ਪਤਾ ਬਾਈ ਕਹਿੰਦਾ ਵੀ ਗਰਮੀ ਹੈਗੀ ਹੈਗੀ, ਜਿੰਨਾ ਬੋਲਾ ਚੋਇਆ ਜਾਵੇ ਓਨਾ ਹੀ ਚੰਗਾ ਵਾ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਥਣਾਂ ਦੀ ਵਿੱਥੀ ਬਹੁਤ ਚੰਗੀ, ਹੱਥੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਹੈਗਾ। ਮੋੜ ਲਿਆ ਬਾਈ, ਲੈ ਚੱਲ। ਮੁੱਲ ਬਰਾੜਾ ਦਾ ਪਤਾ ਦੇ ਪਹਿਲਾਂ ਹੀ, ਵਿੱਚੋਂ ਮਾਣ ਤਾਣ।
ਮੁੱਲ ਦਾ ਬਈ ਪੰਜਾਹ ਹਜ਼ਾਰ ਹੋ ਜਾਊਗਾ।
ਦੋਸਤੋ, ਬਾਰਾਂ ਤੇਰਾਂ ਦੁੱਧ ਪਾ ਦੂਗੀ, ਮੁੱਲ ਦਾ ਪੰਜਾਹ ਹਜ਼ਾਰ ਰੁਪਈਆ ਵਾ। ਜਰਸੀ ਵਹਿੜ ਆ, ਮਗਰੀ ਵੱਛੀ ਹੈਗੀ, ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਹੋ ਜਾਣੀ ਹੈਗੀ। ਜੇ ਹੁੰਦਾ ਵੱਛਾ ਲਿਜਾਣਾ ਤੁਹਾਨੂੰ ਵੱਛਾ ਵੀ ਪੈਣਾ ਸੀਗਾ। ਵੱਛੀ ਬਹੁਤ ਪਿਆਰੀ, ਇਹਦੀ ਮਾਂ ਤੇ ਹੀ ਗਈ ਹੈਗੀ, ਜਰਸੀ ਨਸਲ ਦੀ ਵੱਛੀ ਆ ਮਗਰ। ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਉਹਦੇ ਸੂਏ ਨੂੰ ਉਹਦੀ ਮਾਂ ਦੇ ਮਗਰੇ ਤਿਆਰ ਹੋ ਜਾਊਗੀ। ਸੋਹਣੀ ਵਹਿੜ ਆ ਗਈ, ਮੁੱਲ ਜਿਹਦਾ ਪੰਜਾਹ ਹਜ਼ਾਰ ਆ, ਵਿੱਚੋਂ ਮਾਣ ਤਾਣ ਕੁਛ ਹੋ ਜਾਊਗਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।